ਅੱਜ ਦੀ ਲਾਈਵ ਵੀਡੀਓ 'ਚ ਤੁਹਾਡਾ ਸਵਾਗਤ ਹੈ ਜੀ। ਫੋਕਸ ਹੋਏ ਨੇ ਨੇੜੇ, ਉੱਥੇ ਦਾ ਜਾ ਕੇ ਦਿਖਾਉਂਦਾ ਮੈਂ। ਅੱਜ ਸਾਡਾ ਨਾ ਅੰਦਰ ਦਾ ਸਾਰਾ ਕੰਮ ਨਿਬੜ ਜਾਣਾ ਤੇ ਅੱਜ ਫੋਕਸੀ ਭਰੀ ਜਾ ਰਹੀ, ਜਿਹੜੇ ਵਿੱਚ ਨਾ ਗੈਪ ਹੁੰਦੇ ਉਹਨਾਂ 'ਚ ਭਰੀ ਜਾ ਰਹੀ ਹੈ। ਤੇ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਹੈਗਾ ਜੀ ਇੰਡੀਆ ਤੇ ਪਾਕਿਸਤਾਨ ਦਾ ਮੈਚ। ਤੁਹਾਨੂੰ ਕੀ ਮੈਨੂੰ ਲੱਗਦਾ ਵੀ ਜਿਹੜੇ ਵੀਡੀਓ ਦੇਖਦੇ, ਦੱਸਿਓ ਕਮੈਂਟਾਂ ਦੇ ਵਿੱਚ, ਤੁਸੀਂ ਕ੍ਰਿਕਟ ਦੇਖਦੇ ਆ ਕਿ ਨਹੀਂ ਦੇਖਦੇ ਹੈਗੇ, ਤੇ ਅੱਜ ਕਿਹੜੀ ਟੀਮ ਜਿੱਤਣੀ ਚਾਹੀਦੀ ਹੈ। ਕੱਲ੍ਹ ਆਸਟ੍ਰੇਲੀਆ ਦਾ ਮੈਚ ਸੀ ਤੇ ਜਿਹੜੇ ਦੋ ਪਲੇਅਰ ਚੱਲੇ ਆ ਉਹ ਪੰਜਾਬ ਦੀ ਟੀਮ 'ਚ, ਜਿਹੜਾ ਹੁਣ ਗਾਹਾਂ IPL ਆਉਣਾ ਨਾ, ਉਹ ਪੰਜਾਬ ਦੀ ਟੀਮ 'ਚ ਆ। ਉਹਨਾਂ ਦੀਆਂ ਸਟੋਰੀਆਂ ਪੈਣ ਲੱਗ ਗਏ ਵੀ ਪੰਜਾਬ ਵਾਲੇ ਬੱਲੇ ਬੱਲੇ ਹੋ ਗਈ। ਹੁਣ ਪਹਿਲਾਂ ਥੱਲੇ ਤੋਂ ਸ਼ੁਰੂ ਕਰਦੇ ਹਾਂ ਆਪਾਂ, ਥੱਲੇ ਤੇ ਫਿਰ ਚੱਲਦੇ ਹਾਂ ਉੱਪਰ। ਤੇ ਪੈੜ ਹੋਰ ਆਊਗੀ, ਇਹ ਪੈੜ ਆਪਣੀ ਇੱਥੇ ਤੇ ਹੋਣੀ ਆ। ਦਿਖਾਉਂਦਾ ਤੁਹਾਨੂੰ ਮੈਂ। ਇੱਥੇ ਤੇ ਪੈੜ ਹੁੰਦੀ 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 ਉਹ ਉੱਥੇ ਪਹੁੰਚਣੀ ਆ। ਆਹ ਹੋਣੀ ਸਾਰੀ, ਆਹ ਹੋਣੀ ਸਾਰੀ, ਇੱਧਰ ਹੋਣੀ, ਫਿਰ ਪਹਿਲਾਂ ਥੱਲੇ ਨੂੰ ਹੁੰਦੀ ਹੁੰਦੀ, ਯਾਨੀ ਕਿ ਲਾਸਟ ਵਿੱਚ ਆ ਇਹ। ਉਹ ਅੱਜ ਮਿਸਤਰੀਆਂ ਪਰਲੇ ਪਾਸੇ ਨਿਬੇੜ ਕੇ ਇੱਧਰ ਨੂੰ ਐਂ ਕਰਦੇ, ਫਿਰ ਮੈਂ ਮਿਸਤਰੀ ਇੱਥੇ ਤੇ ਐਂ ਕਰਦੇ ਕਰਦੇ ਆ ਕਰਦੇ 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 ਉਹ ਕੰਧ ਕਰਦੇ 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 ਮਿਸਤਰੀ ਬਾਹਰ ਕੱਢ ਦੇਣੇ ਫਿਰ ਆਪਾਂ ਨੇ। ਚਲੋ ਭਾਈ, ਫਿਰ ਰਹਿ ਜੂ ਆਪਣਾ ਟਾਇਲ ਵਾਲੇ ਦਾ ਕੰਮ। ਟਾਇਲ ਵਾਲਾ ਦਿਖਾਉਂਦਾ ਹੁਣ ਤੁਹਾਨੂੰ। ਉੱਧਰ ਲੰਘ ਜਾ ਮਾੜਾ ਜਿਹਾ ਮੈਂ।
ਮਿੱਟੀ ਵਾਲੇ ਪਏ ਨੇ ਬਾਹਰ ਹੀ ਭਰੇ ਦੇ ਬਾਅਦ ਦੇਖ ਕੇ ਮਾਰ ਕੇ ਆਏ।
ਅੱਛਾ ਜੀ, ਮੈਂ ਮਾੜਾ ਜਿਹਾ ਦੇਖ ਲਵਾਂ ਇੱਕ ਵਾਰੀ। ਇਹ ਹੁਣ ਥੱਲੇ ਥੱਲੇ ਰਹਿੰਦੀ ਤੇ ਜੀ।
ਹਾਂਜੀ, ਮੈਂ ਕਰ
ਇਹਨੂੰ ਉੱਪਰ ਕਰਤੀ ਇਹਨਾਂ ਦੇ।
ਹਾਂਜੀ।
ਅੱਛਾ, ਸੁੱਕੇ ਤੇ ਹੋ ਜੂਗਾ ਐਨ ਪੂਰੀ ਹੈ।
ਹਾਂਜੀ।
ਠੀਕ ਹੈ। ਲੈ ਭਾਈ, ਮੈਂ ਤਾਂ ਅੰਦਰ ਦਿਖਾਉਣਾ ਹੀ ਤੇ ਮਾੜਾ ਜਿਹਾ। ਉੱਤਰੀ ਲੈ ਭਾਈ, ਹੁਣ ਨਹੀਂ ਆਉਂਦਾ। ਹੁਣ ਮੇਰਾ ਲਾਸਟ ਕਿਹੜਾ ਤਾਂ ਹੁਣ ਕਿੰਨੇ ਕੁ ਟਾਈਮ ਸੁੱਕ ਜਾਂਦੀ ਹੈ ਇਹ?
ਨਾ ਸੁੱਕ ਜਾਣੀ ਘੰਟੇ 2 ਘੰਟੇ ਤੱਕ।
ਅੱਛਾ, ਫਿਰ ਜਿੱਦਾਂ ਮਰਜ਼ੀ ਘੁੰਮੀਏ।
ਹਾਂ।
ਚਲੋ ਬਈ, ਸਾਡੀ ਐਂਟਰੀ ਬੰਦ ਅੱਜ ਇੱਥੇ 12 1 ਵਜੇ ਤੱਕ। ਹੁਣ ਚੱਲਦੇ ਆ ਧੰਮੇ ਕੋਲ, ਧੰਮੇ ਨੇ ਮਾਰਦੇ ਗੱਲਾਂ ਬਾਤਾਂ, ਕਿਆ ਕੁਛ ਕਰ ਰਹੇ ਉੱਪਰ ਉਹ ਦੇਖਦਾ। ਮੈਂ ਕਿਹਾ ਵੀ ਨਾ ਸਾਡੇ ਵਾਸਤੇ ਯਾਰ ਕੰਮ ਆ, ਪੂਰੇ ਪੂਰੇ ਕਰ ਰਹੇ ਆ।
ਆਂਦਾ ਨਹੀਂ ਪਾਉਣਾ ਆ ਉਹਦਾ ਨਹੀਂ ਮੈਂ ਕਰਦਾ।
ਇੱਧਰ ਨੂੰ ਆਵਾਂ। ਉਹ ਤੈਨੂੰ ਤਾਂ ਮੈਂ ਮੇਰੀ ਹੋਈ ਤੀ ਗੱਲ ਉਹਦੇ ਨਾਲ, ਰਿੰਕੂ ਨਾਲ, ਕਹਿੰਦਾ ਕਿੰਨੀ ਚਾਹੀਦੀ ਮੈਂ ਤਾਂ ਲੈ ਜਾਓ, ਕਹਿੰਦਾ ਮੈਨੂੰ ਦੱਸ ਦਿਓ ਕਿੰਨੀ ਚਾਹੀਦੀ ਪੈੜ।
ਅੱਛਾ ਜੀ, ਚੱਕ ਲਿਆਉਂਦੇ ਆ।
ਹਾਂ, ਅੱਜੇ ਲਿਆਉਣੀ?
ਹਾਂ, ਫਿਰ ਆਹ ਤਾਂ ਮੇਰਾ ਹੋ ਜਾਣਾ ਅੱਜ ਤੇ ਇੱਧਰ ਲਾ ਲੂੰਗਾ ਫੌਜੀ ਵਾਲੀ ਸਾਈਡ।
ਅੱਛਾ ਅੱਛਾ,
ਪਹਿਲਾਂ ਉੱਪਲਾ ਉੱਪਲਾ ਆਉਣਾ ਨਾ ਕਰਦੇ ਨੇ।
ਤੇ ਚੱਕ ਲਿਓ ਜਾ ਕੇ ਫਿਰ ਆ ਮੂਹਰੇ ਦੇ ਨਿਬੇੜ ਕੇ ਨਾ ਆ ਕੰਧ, ਪਰ ਕੰਧ ਹਲੇ ਉਹਦੇ ਤੇਰੀ ਕਰਨੇ ਹੈ ਉਹ
ਆਹ ਤਾਂ ਬਾਅਦ ਚ ਹੋ ਜੂਗੀ, ਪਹਿਲਾਂ ਮੈਂ ਆਹ ਜਿਹੜੀਆਂ ਜ਼ਿਆਦਾ ਧਾਰਾਂ ਏ ਇਹ ਨਵੇੜ ਦਵਾਂ।
ਅੱਛਾ
ਆਹ ਤਾਂ ਮੋਟਾ ਕੰਮ ਆ, ਇਹਦਾ ਨੀ ਇੰਨਾ ਰੌਲਾ ਹੈਗਾ ਆਪਾਂ ਨੂੰ।
ਅੱਛਾ,
ਪਈ ਆ ਪੈੜਾਂ ਦੇ ਕੋਲ
ਪਈਆਂ ਪਈਆਂ ਚੱਕ ਲਿਓ ਫਿਰ ਜਾ ਕੇ ਫਿਰ ਟਾਈਮ ਦੇ ਨਾਲ।
ਮੈਂ ਚੱਕੇ ਲਿਆਉਣਾ।
ਕਿ ਉਹਦੇ ਕੋਲ ਰਾਜੂ ਨੂੰ ਪੁੱਛਾਂ ਮੈਂ?
ਰਾਜੂ ਨੂੰ ਪੁੱਛ, ਰਾਜੂ ਨੂੰ ਕਹ ਲਾ ਗੇੜੇ।
ਅੱਛਾ, ਕਿੰਨੀ ਕੁ, ਕਾਫੀ ਚਾਹੀਦੀ ਹੈ
ਕਾਫੀ ਚਾਹੀਦੀ ਆ, ਕਿੰਨੀ ਪਈ ਚੱਕ ਲਿਆ ਸਾਰੀ ਉਹ।
ਸਾਰੀ? ਅੱਛਾ, ਮੈਂ ਕਹਿੰਦਾ ਕਿਸੇ ਨੂੰ ਦਿਓ ਨਾ ਫਿਰ।
ਇੰਨੀ ਤਾਂ ਹੈ ਨਹੀਂ ਉਹਦੇ ਕੋਲ, 16 ਕੇ ਪੀਸ ਆ।
ਹੈਂ? ਹਾਂ,
ਬਾਕੀ ਆ ਆਪਣੇ ਲੱਗੇ ਹੋਏ ਕਿੰਨੇ, 1 2 3 4 5 6 7 8 ਪੀਸ ਆਪਣੇ ਕੋਲ।
ਅੱਛਾ,
16 ਬਣਾਈਆਂ ਦੀਆਂ ਉਹਨੇ, 16 20 ਕੇ
ਉੱਪਰ ਦਾ ਹੋ ਗਿਆ ਸਾਰਾ ਨਿਬੜ ਗਿਆ ਹੈ।
ਪਲਾਨ ਫਾਈਨਲ
ਬਸ ਫਿਰ ਕੰਧ ਰਹਿੰਦੀ ਆ ਤੇਰੇ, ਇਧਰ ਬਾਥਰੂਮ ਰਹਿੰਦਾ, ਉੱਪਰ ਹੈਗਾ ਤੇਰਾ 3 ਕੁ ਦਿਨ ਦਾ ਕੰਮ ਹਲੇ।
ਕਿਹੜਾ ਉੱਪਰਲਾ
ਹੈਂ?
ਆਹ ਉੱਪਰ ਤੇ ਵੀ ਆ ਗਿਆ, ਹੁਣ ਥੱਲੇ ਤੇ ਫਿਰ ਸਿੱਧਾ ਗੇਟ ਦੇ ਮੂਹਰੇ ਖੜਨਾ ਜਾ ਕੇ।
ਅੱਛਾ,
ਹੇਠਾਂ ਜਾਣਾ, ਉੱਪਰ ਤਾਂ ਨਿਬੇੜਦੇ ਨੇ।
ਬਸ ਫਿਰ ਉਹ ਲੋਕਾਂ ਵਾਲਿਆਂ ਨੂੰ ਵੀ ਕਰਦੇ ਫੋਨ ਆਪਾਂ। ਹੈਂ,
ਲੋਕਾਂ ਨੇ ਨੂੰ ਲਾਸਟ 'ਚ ਬੁਲਾਵਾਂਗੇ ਤਾਂ ਉੱਪਰਲਾ ਕੰਪਲੀਟ ਹੋ ਗਿਆ ਆਪਣਾ।
ਕਿੱਦਣ ਆਹੀ ਤੈਨੂੰ ਕਹਿੰਦਾ ਜਦ ਤੇਰਾ ਨਿਬੜ ਗਿਆ ਉਦਣ ਵਾਲ ਲੈ ਆਉਣਾ ਆਪਾਂ ਨੇ, ਫਿਰ ਇਹਦੇ ਬਜਰੀ ਪਵਾ ਕੇ ਉਹਨੂੰ ਦੇਣੀ, ਚਾਲ ਬਣਾਉਣੀ ਆਪਾਂ ਨੇ ਉਹਦੇ ਵੀ।
ਹਾਂ, ਅੱਛਾ,
ਉਹ ਫਿਰ ਬਾਹਰ ਬਾਹਰ ਲਾ ਜਾਓ, ਅੰਦਰ ਫਾਲ ਸੀਲਿੰਗ ਵਾਲੇ ਲੱਗੇ ਰਹਿਣਗੇ।
ਬਗਲ ਦੀ ਦੇ ਦੇ ਉਹਨੂੰ ਜਾਨੂੰ ਇਹਦੀ ਫਰੰਟ ਦੀ ਟਾਇਲ ਉੱਪਰਲੀ ਲਿਆ ਕੇ।
ਆਹ ਫਰੰਟ ਦੀ ਲਿਆ ਕੇ ਦੇ ਦੋ, ਨਿਬੜ ਜੂਗਾ ਉਹ ਵੀ।
ਫਰੰਟ ਨੂੰ ਦੀ ਪੈੜ ਚਾਹੀਦੀ ਆ, ਉਹਦੇ ਵਾਸਤੇ ਵੀ ਉਹਨੂੰ ਕਰਕੇ ਦੇਣੇ ਪੈਣੀ ਆ।
ਹਾਂ ਹਾਂ,
ਉੱਤੇ ਆਪ ਤਾਂ ਹੋਣੀ ਨਹੀਂ ਪੈੜ।
ਚੱਲ ਹੁਣ ਮੈਂ ਕੱਲ੍ਹ ਨੂੰ ਦੇਖਦਾ, ਕੱਲ੍ਹ ਨੂੰ ਜਾਂ ਪਰਸੋਂ ਨੂੰ। ਪਹਿਲਾਂ ਟਾਇਲ ਵਾਲੇ ਦਾ ਹੀ ਕੰਮ ਨਿਬੇੜਾ ਹਨਾ, ਟਾਇਲ ਦਾ ਸੁੱਚਾਂ ਦਾ ਦੋ।
ਉਹਦਾ ਨਵੇੜ ਤੇ ਟਾਇਲ ਵਾਲਾ ਉੱਧਰ ਲੱਗਿਆ ਰਹੂੰਗਾ ਜਾਨੂੰ 2-3 ਦਿਨ ਆਪਾਂ ਨੂੰ।
ਅੱਜ ਮੈਂ ਵਿਆਹ ਇੱਕ, ਅੱਜ ਵਿਆਹ ਬਸ ਇੱਕ, ਅੱਜ ਨਿਬੜ ਜਾਣਾ ਕੰਮ ਵਿਆਹ ਵਾਲਾ, ਕੱਲ੍ਹ ਨੂੰ ਉੱਧਰ ਇੱਧਰ ਇੱਧਰ।
ਅੱਛਾ, ਨਹੀਂ ਮਾੜਾ ਜਿਹਾ।
ਪਾਣੀ ਜਾਂ ਤੁਸੀਂ ਖੋਲਦੇ ਨਾ ਇੱਥੇ ਫੇਰ ਜਾਂਦਾ ਥੱਲੇ।
ਹੁਣ ਤਾਂ ਇੱਕੇ ਵਾਲ ਖੋਲਿਆ ਇੱਧਰਲਾ ਵਾਲ।
ਇੱਕੇ ਵਾਲ ਖੋਲਦੇ ਨਾ ਫਿਰ ਉਹੀ ਜਾਂ ਲੀਕ ਹੁੰਦਾ ਜਾ ਕੇ।
ਉਹੀ ਬੰਦ ਕਰ ਦਿੰਦੇ ਆ ਜਦੇ ਪਾਣੀ ਵਰਤ ਕੇ ਬੰਦ ਆ ਵਾਲ ਉਹ।
ਹਾਂ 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 ਹਾਂ।
ਹੁਣ ਤਾਂ ਜੋ ਉੱਪਰ ਦਾ ਕਿਹੜਾ ਪੁੱਪਾ ਉਹ ਵੀ ਨੀ ਲਾਉਂਦੇ, ਵਾਲੇ ਬੰਦ ਕਰਦੇ ਬਸ।
ਅੱਛਾ, ਤੇਰੇ ਆ ਵੀ ਲਾਉਣੇ ਰਹਿੰਦੇ ਹਾਲੇ ਇੱਕ ਆਹ,
ਲਾ ਦੇਣੀ ਆ, ਲਾ ਦੇਣੀ ਆ।
ਇਹ ਦੋ ਇੱਕ ਮੂਹਰੇ ਲੱਗ ਲਾਉਣੀ ਰਹਿੰਦੀ ਹੈ।
ਇੱਕ ਉਹ ਮੂਵੀ।
ਉਹ ਠੀਕ ਆ।
ਹੁਣ ਆ ਕਿਹੜੀ ਪੱਟੀ ਆ, ਚੌਕਸ ਬਣਾਉਣੀ ਆ, ਪੇਪਰ ਦੀ ਬਣਾਉਣੀ ਆ, ਦੱਸ ਦੇ ਮੈਨੂੰ।
ਕਿਹੜੀ
ਆਹ ਲਈ
ਇਹ ਬਣਾ ਇੱਧਰ? ਇੱਧਰ ਤਾਂ ਨਹੀਂ ਹੋਣੀ ਫਾਲ ਸੀਲਿੰਗ ਮੇਰੇ ਖਿਆਲ ਚ ਇੱਧਰ ਤਾਂ ਮੈਂ।
ਇੱਧਰ ਸਾਰੇ ਪਾਸੇ ਹੋਣੀ ਆ ਇਹ, ਲੱਗਣੀ ਆ ਹੇਠਾਂ ਵੀ ਲੱਗਣੀ ਆ ਤੇਰੀ।
ਅੱਛਾ, ਬਣਾ ਦੇ ਫਿਰ ਇਹ।
ਇਹ ਪਤਾ ਕਾਹਦੇ ਆ?
ਹਾਂ ਹਾਂ ਹਾਂ,
ਜਿਹੜਾ ਮੀਂਹ ਕਣੀ ਦਾ ਪਾਣੀ ਆ ਇੱਥੇ ਦੇ ਤੇਰਾ ਇੱਥੇ ਦੇ ਆ ਕੇ ਬਾ ਇੱਥੇ ਗਿਰਜੀ ਕਰਨਾ, ਅੰਦਰ ਨਹੀਂ ਜਾਊਂਗਾ ਪਾਣੀ ਤੇਰਾ।
ਚੱਲ ਠੀਕ ਆ, ਚੱਲ ਬਣਾ ਦੇ ਫਿਰ ਇਹ। ਉਹਨੂੰ ਪੱਟੀ ਨੂੰ ਟਾਈਮ ਲੱਗਣਾ, ਤੇਜ਼ ਮਸਾਲਾ ਲੱਗੂ ਉਹਨੂੰ ਤਾਂ ਫਿਰ ਨਾ ਖੜਨ ਵਾਸਤੇ ਤੇਜ਼ ਮਸਾਲਾ ਲੱਗੂ ਇਹਨੂੰ।
ਹਾਂਜੀ, ਕਿਆ ਕਹਿੰਦੇ?
ਮੈਂ ਤੇਜ਼ ਮਸਾਲਾ ਲੱਗੂਗਾ ਖੜਾਉਣ ਵਾਸਤੇ ਤਾਂ ਇਹ।
ਮੇਰਾ ਤੈਨੂੰ ਇੱਕ ਦੋ ਚੱਲਦਾ। ਹਾਂ, ਦੇਖ ਲੈਂਦੇ ਆ। ਲੈ ਵੀ ਬੱਗੀ ਬਣਾ ਮੜਾ ਮੇਰੀ
ਮੈਂ ਫਿਰ ਆ ਰਹਿੰਦੀ ਇੱਧਰ ਕਰਨੇ ਨੂੰ
ਆਪਦੀ ਬਾਲਟੀ ਦੇਖ ਲਈ ਕਿਹੜੀ ਆ।
ਇਹਦੇ ਪਰ ਫਿਰ ਇੱਧਰ ਪਿੱਛੇ ਲੱਗੂਗੇ ਆਹ।
ਹਾਂ,
ਮੈਂ ਕਿ ਰਿੰਕੂ ਦਾ ਨੰਬਰ ਹੈਗਾ, ਉਹਨੂੰ ਕਰ ਦੇਗਾ ਫੋਨ। ਜਿੰਨੀ ਪੈੜ ਹੈ ਕਿਸੇ ਨੂੰ ਦਈ ਨਾ ਕਹ, ਸਾਰੀ ਨਾਲ ਸਾਰੀ ਲੈ ਜਾਣੀ ਅਸੀਂ ਕਹ
ਇਹ ਸਾਰੀ ਚੱਕ ਲੈ ਜਾਣੀ
ਸਾਰੇ ਚੱਕ ਲੈ ਜਾਣੀ ਬਸ ਹੁਣ
ਬੜੀ। ਬੱਬੀ, ਆਹ ਤੇਰਾ ਨਾਮ ਕੀ ਬੱਬੀ, ਉਹ ਟੇਸੀ ਫੜਾ।
ਕਰਕੇ ਕਹਿ ਦੇਗਾ ਘਰਾਂ ਕਹਿ ਦੇ ਵੀ ਸਾਰੀ ਪੈੜ ਚੱਕ ਲੈ ਜਾਣੀ।
ਉਹ ਅੱਗੇ ਪੌੜੀ ਤੋਂ ਇਹ ਕਿੱਦਾਂ ਫਿਰ ਇਹ ਲਾ ਦੇ।
ਮੈਂ ਕਿਹਾ ਵੀ ਹੁਣ ਇੱਥੇ ਚਲੀ ਜਾਣਾ ਇਹਨੇ ਵੀ ਡਿਊਟੀ ਪਰ ਆਪਣੀ ਪਰ।
ਹਾਂ, ਦੱਸਦਾ, ਕਹਿੰਦਾ ਜਾਣਾ ਅੱਜ।
ਹਾਂ, ਛੱਡ ਕੇ ਆਉਣਾ ਅੱਜ। ਮੈਂ ਮੇਰੇ ਵੀ ਅੱਜ ਇੱਕੇ ਵਿਆਹ ਨਿਬੜ ਜਾਣਾ ਕੰਮ ਅੱਜ।
ਮੈਂ ਕਿਹਾ ਪੈਡ ਸਾਰੀ ਰੱਖ ਲਓ, ਸਾਰੀ ਚਾਹੀਦੀ ਹੈ।
ਇੱਥੇ ਵੀ ਤਾਂ ਕਿੰਨੇ ਹੈਗੇ ਆ?
ਚਾਰ ਸੈੱਟ ਪਏ ਮਿਸਤਰੀ, ਚਾਰ ਸੈੱਟ ਪਏ।
ਹੈਂ, ਚੱਲ ਜਾਨੂੰ ਚਾਰ ਚੱਕ ਲੈਣੇ ਤੁਸੀਂ।
ਹੁਣ ਰਾਜੂ ਨੂੰ ਫੋਨ ਕਰ ਦੇਗਾ, ਚੱਕ ਲਿਆ ਫਿਰ ਜਾ ਕੇ। ਮੈਂ ਕਿਹਾ ਚਕਾ ਲਿਆ ਫਿਰ ਇਹ।
ਬਸ ਠੀਕ।
ਉਹਨੂੰ ਐਂ ਕਰਦੇ
ਤੇ ਕਿੰਨੇ ਹੈਗੇ?
ਫੱਟੇ ਕਿੰਨੇ ਪਏ ਜੀ?
ਫੱਟੇ ਤਾਂ ਵਾਧੂ ਪਏ ਆ।
ਹੈਂ?
ਵਾਧੂ ਪਏ ਆ।
ਫੱਟੇ ਤੇ ਵਾਧੂ ਮੈਂ ਦੇਖ, ਫੱਟੇ ਤੇ ਵਾਧੂ ਪਏ ਆ।
ਉਹੀ ਸਾਰੇ ਇੱਕ ਇੱਕ ਫੱਟਾ ਪੈਂਦੇ ਨੇ, ਉੱਪਰ ਨੂੰ ਆਉਣਾ ਨਾ, ਫੱਟੇ ਹੀ ਚਾਹੀਦੇ ਆਪਾਂ ਨੂੰ। ਹਾਂ, ਬਹੁਤ।
ਪੈੜ ਹੋਣੀ ਸਾਰੀ। ਰਿੰਕੂ ਸਰਪੰਚ ਨੂੰ ਕਰਿਆ ਫੋਨ, ਭਾਈ ਪੈੜ ਦਾ ਕਰ ਹੀਲਾ। ਓ ਹਾਂ, ਦੇਖਿਆ ਨਹੀਂ ਹੈ। ਆਹ ਲੱਗਣ ਨੂੰ ਪਿਆ ਹਲੇ, ਇਹ ਲੱਗਣਾ ਇੱਧਰ, ਇੱਥੇ ਮੂਹਰੇ ਸੀਸਾ ਲੱਗਣਾ ਇੱਥੇ। ਬਹੁਤ ਬੰਦੇ ਦੇ ਫੋਨ ਹੈਗਾ, ਛੱਤ ਉੱਪਰ ਵੀ ਸੀਸੇ ਲਵਾ ਦਿਓ ਇੱਥੇ ਮੂਹਰੇ। ਆਹ ਇਹ ਦੇਖਾਂਗੇ ਹੁਣ ਬਾਅਦ ਵਿੱਚ, ਕੋਈ ਗੱਲ ਨਹੀਂ, ਬਣਾ ਕੇ ਲਵਾ ਦਾਂਗੇ, ਟੌਰ ਫਾਈ ਦੇਖਾਂਗੇ ਫਿਰ। ਇੱਥੇ ਮੂਹਰੇ ਸੀਸਾ ਲੱਗੂਗਾ। ਹੁਣ ਥੋੜ੍ਹਾ ਜਿਹਾ ਨਾ ਬਰੀਕੀ ਕੰਮ ਹੈ, ਬਰੀਕੀ ਕੰਮ ਨੂੰ ਟਾਈਮ ਤਾਂ ਲੱਗਣਾ ਹੀ ਹੈ ਜੀ। ਇਹ ਜਿਹੜਾ ਟਾਇਲ ਵਾਲਾ ਕਹਿੰਦਾ ਮੈਂ ਆਪੇ ਕਰ ਦੂੰਗਾ ਸਾਰਾ, ਇਹ ਕੱਚਾ ਪੱਕਾ ਜਿਹਾ ਹੁਣ ਇਹਦੀ ਪਵਾ ਲੈਂਦੇ, ਇਹ ਇੱਥੇ ਬਾਹਰ ਲੁੱਕ ਪਵਾ ਲਈ ਇੱਕ ਵਾਰੀ ਸਫਾਈ ਕਰਵਾ ਕੇ, ਉਸ ਤੋਂ ਬਾਅਦ ਫਿਰ ਰੂੜੀ ਸੁੱਟਦੀ ਹੈ।
ਤਾਂ ਪਤਾ ਕਿ ਆਪਾਂ ਉਹ ਕਰਦੇ ਉਸ ਦਿਨ ਗੁੱਡੇ ਮਾਰੇ ਨੇ, ਇਹਦੇ ਕਰਕੇ ਇੱਕ ਇੱਕ ਉੱਤੇ ਸਾਰੀ ਪੱਟ ਹੁੰਦੀ ਸੀ। ਜਾਂ ਪਹਿਲੀ ਬੁੱਢੀ ਪੈ ਜਾਣੀ ਨਾ ਫਿਰ ਨਹੀਂ ਮੈਂ ਕਿਹਾ ਕੱਟ ਕੇ ਲਾ ਲੈਂਦੇ। ਅੰਦਰ ਉਹ ਗਮਲੇ ਜਗਾਉਣੇ ਆ ਸਾਡੇ ਨਾ, ਹਾਂ ਗਮਲੇ ਪਏ ਆ ਉਹਨਾਂ ਦੇ ਆ। ਫੌਜੀ ਦੇਖਦਾ ਨਾ, ਆਪਾਂ ਫੌਜੀ ਨੂੰ ਕਹਿੰਦੇ ਬੰਦਾ ਭੇਜ ਦੇਣਾ ਯਾਰ। ਇੱਧਰ ਪੁੱਛੇ ਫੌਜੀ ਸਾਹਿਬ ਨੂੰ ਪੈੜ ਦਾ।
ਪੁੱਛ ਲੈ, ਮੈਂ ਕਹਿ ਦਿੰਦਾ, ਮੈਂ ਪੁੱਛੂੰਗਾ ਮੈਂ।
ਮੈਂ ਕਹਿਣ ਲਾ ਦੀ ਤਿੰਨ ਵਾਰ ਲਾ ਦਿਆ ਕਰ ਉੱਪਰ ਬਰੀਕੀ ਆ ਨਾ ਇਹ।
ਉਹਦਾ ਸਫਾਈ ਕਰਤੀ ਥੱਲੇ ਤੋਂ ਉਹ ਤਵੀਆਂ ਜਿਹੀਆਂ, ਤਵੀਆਂ ਜਿਹੜੇ ਕਹਿੰਦਾ ਸੀਮੈਂਟ ਹੈਂ ਕਰਦੀ ਆ ਉਧਰ।
ਕਰਦਾ।
ਹੁਣ ਜੇ ਮਸਾਲਾ ਮਸੂਲਾ ਕਿੰਨਾ ਕਰਿਆ ਮੈਂ ਦੇਖਾਂ।
ਸਮਾਨ ਕਿੰਨਾ ਮੁੰਡਾ ਕਰਾ ਦਿੰਦਾ ਕਾਕੀ ਨੂੰ ਭੇਜ।
ਉਹ ਤਵੀਆਂ ਨੂੰ, ਤਵੀਆਂ ਫਿਰ ਇੱਧਰ ਸਾਈਡ ਕਰਨੀਆਂ ਪੈਣੀਆਂ ਬਾਈ ਦੀਆਂ ਫਿਰ ਤਾਂ, ਜੇ ਪੈੜ ਕਰਨੀ ਹੈ।
ਉਹਦਾ ਬਾਅਦ ਚ ਕਰ ਦਾਂਗੇ, ਉਹਦਾ ਹੋ ਜੂਗਾ।
ਹੈਂ ਹੈਂ ਚੱਲ ਤਵੀ ਨੂੰ ਧੱਕ ਕੇ ਹੋ ਜੂਗੀ ਅੱਗੇ ਨੂੰ ਐਂ ਤਾਂ। ਫਿਰ ਇੱਥੇ ਤੇ ਪੈੜ ਜਾਊਗੀ ਹੁੰਦੀ ਹੈ ਨਾ। ਆ ਵੀ ਹੋਣੀ ਫਿਰ ਇੱਧਰ, ਇਹ ਵੀ ਲਪਾਈ ਹੋਣੀ ਹੈ ਨਾ, ਇਹ ਵੀ ਸਾਰੀ ਇੱਥੇ ਸਿਰੇ ਤੱਕ ਨੂੰ ਲੱਗੂ, ਸਿਰੇ ਤੱਕ ਨੂੰ ਪੈੜ ਹੋਣੀ ਫਿਰ ਇਹ।
ਹਾਂ, ਸਾਰੀ ਉਹ ਹੋਣੀ ਆ।
ਇਹ ਭਾਈ ਵੀ ਨਾਲੇ ਬੁਲਾ ਲਈ, ਇਕੱਠੇ ਖਿੱਚਦੇ ਪਏ 2 ਕੁ ਦਿਨ ਚ ਕੰਮ ਇਹ ਟਾਈਮ ਨਹੀਂ ਲਾਉਣਾ ਹੈਗਾ ਫਿਰ, ਇਹ ਅਗਲਾ ਤੰਗ ਹੋਊਗਾ।
ਹਾਂ, ਉਹਨੂੰ ਬੁਲਾ ਲਾਂਗੇ। ਉਹਨੂੰ ਐਂ ਸਾਫ਼ ਕਰਦੇ ਫਿਰ ਉਹਨਾਂ ਨੂੰ।
ਹਾਂ ਹਾਂ,
ਆਹ ਕਰ ਦੇਣਾ ਨਾਲ ਦੀ ਨਾਲ ਸਾਫ਼ ਕਰਾਉਣੀ ਕਰਨਾ ਇਹਨਾਂ ਦੇ।
ਇਹ ਥੱਲੇ ਗੱਤਾ ਗੁੱਤਾ ਵਿਛਾ ਦੂੰਗੇ ਤਾਂ, ਗੱਤਾ ਗੁੱਤਾ ਵਿਛਾ ਕੇ ਥੱਲੇ ਨਾ ਕਰ ਦਾਂਗੇ।
ਆਹੋ।
ਮੈਂ ਚੱਲਿਆ ਕਾਂਡੀ ਘੁਮਾ ਦੂਆ ਬਾਅਦ ਵਿੱਚ
ਚਲੋ ਮੈਂ ਤਾਂ ਹੁਣ ਨਿਕਲੀਏ ਫਿਰ। ਸਾਨੂੰ ਅੱਜ ਹੈਗਾ ਵਿਆਹ, ਬਸ ਲਾਸਟ ਵਿਆਹ ਨਿਬੜ ਜਾਣਾ, ਇਸ ਤੋਂ ਬਾਅਦ ਫਿਰ ਲੁਧਿਆਣੇ ਜਾਣਾ, ਮੋਹਾਲੀ ਜਾਣਾ। ਚਲੋ ਬਾਕੀ ਦੇਖਦੇ ਹਾਂ, ਕੰਮ ਕਾਰ ਸਾਰੇ ਕਰਨੇ ਪੈਣੇ ਆ। ਹੁਣ ਥੋੜ੍ਹਾ ਜਿਹਾ ਨਾ ਮਹਿਕ ਬਗੈਰ ਔਖਾ ਹੋ ਜਾਣਾ, ਮਹਿਕ ਸਾਰਾ ਵਿੱਚ ਸਾਂਭ ਲੈਂਦਾ ਕੰਮ। ਅਤੇ ਮਹਿਕ ਦੀ ਹੁਣ ਟ੍ਰੇਨਿੰਗ ਹੈ 4 ਮਹੀਨੇ ਦੀ ਨਾ, 120 ਦਿਨ ਦੀ ਹੈ। ਉਸ ਤੋਂ ਬਾਅਦ ਪ੍ਰੈਕਟੀਕਲ ਹੁਣ ਫਿਰ ਇਹਨੂੰ ਡਿਗਰੀ ਮਿਲ ਜਾਣੀ ਹੋਟਲ ਮੈਨੇਜਮੈਂਟ ਦੀ। ਅਤੇ ਇਹ ਸੀ ਗੱਲਾਂ ਬਾਤਾਂ। ਹੁਣ ਆਹ ਫਾਲ ਸੀਲਿੰਗ ਵਾਲੇ ਮੈਨੂੰ ਫੋਨ ਕਰੀ ਜਾ ਰਹੇ, ਕਹਿੰਦੇ ਬਾਈ ਸਾਨੂੰ ਚਾਲ ਬਣਾ ਕੇ ਦੇ। ਮੈਂ ਕਿਹਾ ਬਾਈ ਹਾਲੇ ਖੜ੍ਹ ਜਾਓ, ਹਾਲੇ 27 28 ਤਰੀਕ ਤੱਕ। ਇੱਧਰ ਬਿਜਲੀ ਵਾਲੇ ਨੇ ਤਾਰਾਂ ਬੰਨ੍ਹਣੀਆਂ ਇੱਥੇ ਹਾਲੇ ਆਹ ਸਾਰੀਆਂ ਇੱਥੇ, ਅਤੇ ਹਾਲੇ ਇਹਨਾਂ ਕੋਲ ਜਾ ਕੇ ਆਉਣਾ, ਜਿਹੜਾ ਬਾਕਸ ਬਣਨਾ ਨਾ ਇੱਥੇ ਆ ਸਾਰਾ, ਇਹ ਜਾ ਕੇ ਆਉਣਾ ਹਾਲੇ। ਕੰਮ ਯਾਰ ਬਹੁਤ ਪਏ ਹਾਲੇ ਯਾਰ, ਕਿਆ ਕਰਾਂਗੇ। ਉਹਨੂੰ ਤਾਰਾਂ ਦੇਖਣੀਆਂ, ਤਾਰਾਂ ਹੋਰ ਲਾਉਣਗੀਆਂ ਕਿ ਨਹੀਂ ਆਉਣਗੀਆਂ ਹਾਲੇ। ਆ ਤਾਂ ਹੀ ਇਹਨੇ ਲਪਾਈ ਛੱਡੀ ਹੋਈ ਇੰਨੀ ਕੁ ਇੱਥੇ। ਚਲੋ ਇੱਧਰ ਤੇ ਵੀ ਐਂਟਰੀ ਬੰਦ ਕਰੀ ਕਿ ਸਾਰਾ ਅੰਦਰ ਸਾਫ਼ ਕਰਤਾ ਨਾ ਉਹਨੇ। ਆਹ ਸਾਫ਼ ਕਰਕੇ ਫਿਰ ਕਹਿੰਦਾ ਕੋਈ ਰੇਤਾ ਬਜਰੀ ਨਾ ਜਾਵੇ, ਉਹ ਤਾਂ ਫਿਰ ਐਂ ਪੂਰੀ ਪ੍ਰੋਪਰ ਭਰ ਹੋ ਗਈ ਵਿੱਚ। ਅੱਜ ਅੰਦਰ ਦਾ ਕੰਮ ਨਿਬੜ ਜਾਣਾ, ਅੰਦਰ ਦੇ ਫਿਰ ਆਹ ਲਿਆ ਕੇ ਆਹ ਹੋਰ ਸਾਰੇ ਅੰਦਰ ਵਿਛਾ ਦੇਣੀ ਮੈਂ। ਉਹ ਪਰਲਾ ਕਮਰਾ ਰੈਡੀ ਹੈ ਸਾਡਾ ਹੁਣ। ਅੱਜ ਉਹਨੂੰ ਵੀ ਕਹਿੰਦਾ ਮੈਂ ਵੀ ਇੱਕ ਐਂ ਕਰ ਲੈ, ਜੇ ਇੱਦਾਂ ਕਰ ਦੇਵੇ ਉਹ। ਇੰਨਾ ਕੁ ਸਮਾਨ ਤਾਂ ਮੈਂ ਇੱਥੇ ਹੀ ਚੱਕ ਲਿਆਉਂਦਾ, ਉਹਨੂੰ ਕਮਰੇ 'ਤੇ ਇੰਨੀ ਲੋੜ ਤਾਂ ਹੈ ਨਹੀਂ। ਵੀ ਜੇ ਆਪਾਂ ਆਹ ਕਮਰਾ ਇੱਧਰ ਚਾਲੂ ਕਰਵਾ ਲਈ, ਬਾਥਰੂਮ ਆਹ ਹੋਣੀ ਇੱਧਰ। ਇੱਥੇ ਪੈਪ ਪਵਾ ਲਊਂ ਤਾਂ ਯਾਰ, ਇੱਥੇ ਤੈਨੂੰ ਕਹਿਣਾ ਯਾਰ ਵੀ ਪੈਪ ਪਵਾ ਲਾਂ। ਲਓ ਚਾਹ ਆ ਗਈ। ਇੱਕ ਇਹਦਾ ਯਾਦ ਰੱਖਣਾ, ਇੱਥੇ ਬਿਜਲੀ ਵਾਲਾ ਪੈਪ ਵੀ ਪੈਣਾ ਇੱਥੇ।
ਹਾਂਜੀ। ਬਿਜਲੀ ਦਾ।
ਹਾਂ, ਇਹਦੇ ਪਰ ਉਹ ਟਾਇਲ ਲੱਗਣੀ ਹੈ ਨਾ, ਬਿਜਲੀ ਵਾਲਾ ਪੈਪ ਪਾਉਣਾ ਨਾਲ ਇੱਕ।
ਹੂੰ। ਉਹ ਵੀ ਉਹਨੂੰ ਦੱਸਤਾ ਤਾਂ ਉੱਪਰ ਪੈਪ ਪੈਣਾ ਆਪਣਾ।
ਹਾਂ, ਦੱਸ ਤਾਂ ਕੱਲ੍ਹ ਨੂੰ ਆਊਗਾ ਉਹ।
ਠੀਕ। ਹੇਠਾਂ ਰੰਗ ਵਾਲਾ ਹੈਗਾ।
ਹਾਂ, ਹੈਗਾ ਰੰਗ ਵਾਲਾ। ਉਹ ਅੰਦਰ ਨਾ ਜਾ ਉਹਨੂੰ ਉੱਥੀ ਤੇ।
ਕੀ ਏਰੀਆ ਮੈਨੂੰ ਖਰਾਬ ਕਰਦੇ ਆ।
ਕੋਈ ਨਹੀਂ, ਚੱਕ ਲੂੰਗਾ ਬਾਅਦ 'ਚ, ਚੱਕ ਲੈਂਦੇ ਆ। ਉਹ ਭਾਈ ਰੰਗ ਵਾਲਿਆ, ਚਾਹ ਪੀ ਲੈ ਵੀਰ, ਚਾਹ ਇੱਥੇ ਨੂੰ ਦੇ ਦੇ, ਇੱਥੇ ਨੂੰ ਨਿਕਲੋ ਗਲਾਸ।
ਹਾਂ, ਇਹ ਦੇਖੀ ਤੁਸੀਂ ਗਰਦ ਪਾਈ ਜਾਂਦੇ ਕੁਰਸੀਆਂ ਪਰ।
ਉਹ ਕੱਲ ਪੈਣਾ ਤੇ ਚੱਕ ਹੋ ਜਣੀ ਆ ਇਹ, ਚੱਕ ਹੋ ਜਣੀ ਆ ਇਹ।
ਹੈ ਕਾ ਚੱਕ ਹੋ ਜਾਣੀ ਆ, ਮੈਨੂੰ ਪਤਾ ਵੱਜ ਜਾਂਦਾ।
ਜਾਣਾ ਨਹੀਂ ਹੈਗਾ ਉੱਧਰ। ਖੋਲ ਕੇ ਜਾ ਜੁੱਤੀ ਜਿੱਥੇ ਫਿਰ
ਚਾਹ ਤਾਂ ਪਾ ਦਵਾਂ ਉਹਨੂੰ।
ਉਹ ਜੁੱਤੀ ਖੋਲ ਕੇ ਚਲੀ ਜਾ ਫਿਰ, ਰੇਤਾ ਨਹੀਂ ਜਾਣਾ ਪੈਣਾ ਚਾਹੀਦਾ ਇਹਦੇ ਪਰ। ਉਹਦੇ ਗੱਭੇ ਨਾਲ ਪੈਰ ਧਰੀ ਨਾਲੇ, ਇਹਦੇ ਗੱਭੇ ਨਾਲ ਪੈਰ ਧਰੀ। ਹਾਂ,
ਲੈ ਮੈਂ ਤੂੰ ਫੜਾ ਦੇ ਉੱਪਰ ਚਾਹ।
ਇੱਧਰ ਤੂੰ ਪਿੱਛੇ ਨੂੰ ਆਇਆ, ਪਿੱਛੇ ਨੂੰ ਆਇਆ।
ਚਾਹ ਫੜਾ ਦਵਾਂ ਬਸ।
ਚਲ ਫੜਾ ਦੇ ਇੱਧਰ ਨੂੰ। ਹੈਂ, ਆ ਰੈਡੀ ਸਾਰਾ ਇਹ ਤੈਨੂੰ ਕਰਤਾ ਸਾਰਾ, ਜਿੱਦਾਂ ਮਰਜ਼ੀ ਲੱਗੇ। ਇੱਥੇ ਕੁਰਸੀਆਂ ਚੱਕ ਲੈਣੀਆਂ ਮੈਂ ਨਾ, ਕੁਰਸੀਆਂ ਚੱਕ ਲਈ ਜੀ।
ਹਾਂਜੀ, ਬਹੁਤ ਗੰਦੀਆਂ ਹੁੰਦੀਆਂ।
ਉਹ ਗਰਦਨ ਹੁਣ ਅੰਦਰ ਵੀ ਤਾਂ ਉਹ ਚੱਕ ਹੁੰਦਾ, ਝਾੜ ਹੁੰਦਾ।
ਜਮਾਂ ਹੀ ਖਰਾਬ ਹੋ ਗਈਆਂ, ਬੈਠਣ ਜੋਗੀਆਂ ਨਹੀਂ ਰਹਿ ਰਹੀਆਂ ਨਵੀਆਂ ਕੁਰਸੀਆਂ, ਪੁਰਾਣੀਆਂ ਤਾਂ ਪਹਿਲਾਂ ਹੀ ਖਰਾਬ ਹੋ ਗਈਆਂ।
ਚੱਲ ਬਾਹਰ ਨੂੰ ਲੈ ਜਾ, ਆ ਲੈ ਫੜ।
ਜਦ ਕੋਈ ਆਉਂਦਾ ਫਿਰ ਚੱਕ ਲਿਆ ਕਰੋ, ਨਹੀਂ ਉਰੇ ਤਾਂ ਨਾਸ ਵੱਜਦਾ ਬਹੁਤ।
ਉਹ ਇੰਨੀ ਕੁ ਧੂੜ ਉੱਡਣੀ ਹੋ ਫਿਰ ਹੁਣ।
ਮੈਂ ਕਿਹਾ ਕੁਰਸੀਆਂ ਨਵੀਆਂ ਹੋਈਆਂ
ਹਾਂ ਹਾਂ,
ਤੁਸੀਂ ਤਾਂ ਪਹਿਲੇ ਦੱਸ ਦੇਣਾ।
ਇੱਥੇ ਅੰਦਰ ਨਾ ਫਿਰ ਜਿਹੜੀ ਝਾੜੂ ਝੂੜੂ ਵੱਜਦਾ, ਅੰਦਰ ਗਰਦ ਬਹੁਤ ਹੈ, ਉਹਦੇ ਕਰਕੇ ਫਿਰ ਸਾਰਾ ਫਿਰ ਧੂੜ ਮਿੱਟੀ ਜਿਹੀ ਹੋ ਜਾਂਦੀ ਹੈ। ਇਸ ਕਰਕੇ ਇਹ ਫਿਰ ਆਹ ਕਾਹਦੀ ਸੀਸੀ ਆ ਬਈ? ਅੱਛਾ, ਉਹਦੇ ਵਾਲੀ ਹੈ ਇਹ, ਸਿਰਾਜੋਤ ਪਾਰਟ ਬੀ। ਤੇਰੀ ਕੀ ਕਹਿੰਦੇ ਹੁੰਦੇ ਆ ਆਪਣੀ ਫੌਕਸੀ ਵਾਲੀ, ਫੌਕਸੀ ਵਾਲੀ ਸੀਸੀ ਹੈ। ਹੁਣ ਤੇਰੀ ਉੱਪਰਲੀ ਚਾਲ ਨਹੀਂ ਹਾਲੇ ਬਣੀ ਹੈਗੀ ਸਾਡੀ ਯਾਰ।
ਉਹ ਤਾਂ ਬਣਾਉਣੀ ਪੈਣੀ ਹੈ ਜੀ।
ਮੈਂ ਕਰਦਾ ਹੁਣ ਕੱਲ੍ਹ ਨੂੰ ਵਿਹਲਾ ਹੀ ਆ ਮੈਂ, ਕੱਲ੍ਹ ਤੇ ਬਾਅਦ ਤੈਨੂੰ ਜਿਹੜਾ ਕਮਰਾ ਸ਼ੁਰੂ ਕਰਨੀ ਵਿਹੜੇ ਤੋਂ
ਫਰੰਟ ਸ਼ੁਰੂ ਕਰ ਦੂੰਗਾ ਜੀ ਪਹਿਲਾਂ।
ਹੈਂ ਮੂਹਰੇ
ਹਾਂ ਜੀ।
ਉਹ ਬਸ ਫਰੰਟ ਜਿਹੜਾ ਮੂਹਰੇ ਸਾਹਮਣੇ ਵਾਲਾ, ਇਹਦੀ ਟਾਇਲ ਵੀ ਲੈ ਕੇ ਆਉਣੀ ਪੈਣੀ ਜਾ ਕੇ ਕੱਲ੍ਹ ਨੂੰ ਮੈਨੂੰ।
ਹਾਂ ਜੀ, ਹਾਂ।
ਕੱਲ੍ਹ ਨੂੰ ਤੇਰੇ ਯਾਰ ਟਾਇਲ ਦਾ ਹੀਲਾ ਕਰਾਂ ਪਹਿਲਾਂ ਯਾਰ ਮੈਂ, ਠੀਕ ਨਹੀਂ? ਟਾਇਲ ਦਾ ਹੀਲਾ ਕਰਕੇ ਯਾਰ ਇੱਕ ਉਹਦੇ ਕੋਲ ਵੀ ਜਾਣਾ ਯਾਰ, ਕਿੱਧਰ ਕਿੱਧਰ ਹੋਈ ਜਾਵਾਂ ਮੈਂ ਯਾਰ, ਕੰਮ ਹਾਲੇ ਬਹੁਤ ਪਏ ਆ। ਲੱਕੜ ਵਾਲੇ ਕੋਲ ਜਾਣਾ ਹਾਲੇ, ਕਾਮ ਅਨੇਕ, ਟੂਟੀ ਵਾਲੇ ਕੋਲ ਜਾਣਾ, ਆਹ ਜਿਹੜੇ ਇੱਥੇ ਲਾਈਟਾਂ ਲੱਗਣੀਆਂ ਉਹਨਾਂ ਕੋਲ ਜਾਣਾ। ਚਲੋ ਇਹ ਤਾਂ ਹੁਣ ਸਰਦਰਦੀਆਂ ਚੱਲਦੀਆਂ ਰਹਿਣੀਆਂ ਤੇ ਅੱਜ ਦੇ ਆਪਾਂ ਲਾਈਵ ਵੀਡੀਓ ਬੰਦ ਕਰਦੇ ਹਾਂ। ਧੰਨਵਾਦ ਜੀ ਤੁਹਾਡਾ ਮੇਰਾ ਲਾਈਵ ਦੇਖਣ ਵਾਸਤੇ। ਮੈਂ ਵੀ ਥੋੜ੍ਹੀ ਡੈਂਟਿੰਗ ਸ਼ੈਂਟਿੰਗ ਕਰਵਾ ਲਿਆ ਵਾਂ, ਪੁੱਛਾਂ ਬੰਦੇ ਨੂੰ ਫੋਨ ਕਰਕੇ।